ਲੋਕ ਇਨਸਾਫ਼ ਪਾਰਟੀ ਹਮਖਿਆਲੀ ਪਾਰਟੀਆਂ, ਜਿਨ੍ਹਾਂ ਵਿੱਚ ਬਹੁਜਨ ਸਮਾਜ ਪਾਰਟੀ, ਡਾਕਟਰ ਧਰਮਵੀਰ ਗਾਂਧੀ ਅਤੇ ਸੁਖਪਾਲ ਸਿੰਘ ਖਹਿਰਾ ਗਰੁੱਪ ਨਾਲ ਮਿਲ ਕੇ ਪੰਜਾਬ ਦੀਆਂ 13 ਲੋਕ ਸਭਾ ਚੋਣਾਂ ਦੀਆਂ ਸੀਟਾਂ ਤੇ ਚੋਣ ਲੜੇਗੀ। ਇਹ ਜਾਣਕਾਰੀ ਅੱਜ ਸਿਮਰਜੀਤ ਸਿੰਘ ਬੈਂਸ ਨੇ ਨਵਾਂ ਸ਼ਹਿਰ ਪਹੁੰਚਣ ਤੇ ਪੱਤਰਕਾਰਾਂ ਦੇ ਇੱਕ ਜਵਾਬ ਵਿੱਚ ਦਿੱਤੀ।
ਨਵਾਂ ਸ਼ਹਿਰ ਉਹ ਪਵਿੱਤਰ ਧਰਤੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਅੱਜ ਬਹੁਤ ਵੱਡਾ ਮਾਣ ਤੇ ਸਤਿਕਾਰ ਤੇ ਬਹੁਤ ਵੱਡੀ ਇੱਕ ਸ਼ਕਤੀ ਲੋਕ ਇਨਸਾਫ਼ ਪਾਰਟੀ ਨੂੰ ਪ੍ਰਾਪਤ ਹੋਈ ਆ। ਤੂਰ ਸਾਹਿਬ ਆਪਣੇ ਬਹੁਤ ਸਾਰੇ ਸੈਂਕੜੇ ਸਾਥੀਆਂ ਸਮੇਤ ਲੋਕ ਇਨਸਾਫ਼ ਪਾਰਟੀ 'ਚ ਸ਼ਾਮਲ ਹੋਏ ਆ। ਜਿੱਥੇ ਮੈਂ ਮਾਣ ਮਹਿਸੂਸ ਕਰਦਾ ਤੇ ਉੱਥੇ ਇਸ ਗੱਲ ਦਾ ਹੋਰ ਵੀ ਵੱਡਾ ਮਾਣ ਹੈ, ਤੂਰ ਸਾਹਿਬ ਨੂੰ ਲੋਕ ਇਨਸਾਫ਼ ਪਾਰਟੀ ਨੇ ਸੰਗਤ ਤੋਂ ਪ੍ਰਵਾਨਗੀ ਲੈ ਕੇ ਇਸ ਜ਼ਿਲ੍ਹੇ ਦਾ ਮੁੱਖ ਸੇਵਾਦਾਰ ਪ੍ਰਧਾਨ ਨਿਯੁਕਤ ਕੀਤਾ।
ਤੇ ਆਉਣ ਵਾਲੀ ਚੋਣਾਂ 'ਚ ਆਪਣੀ ਐਮਪੀ ਜਿਹੜੀ ਚੋਣਾਂ ਆ ਰਹੀਆਂ ਆ, ਇਨਸਾਫ ਪਾਰਟੀ ਲੜੂਗੀ ਆਪਣੀ?
ਸੋ ਬ੍ਰਦਰ, ਅਸੀਂ ਪੰਜਾਬ ਦੇ ਅੰਦਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ, ਜਿਹਦੇ ਵਿੱਚ ਲੋਕ ਇਨਸਾਫ਼ ਪਾਰਟੀ, ਬਹੁਜਨ ਸਮਾਜ ਪਾਰਟੀ, ਡਾਕਟਰ ਗਾਂਧੀ ਜੀ ਤੇ ਸੁਖਪਾਲ ਖਹਿਰਾ ਜੀ ਵਾਲਾ ਗਰੁੱਪ ਤੇ ਪੰਜਾਬ ਦਾ ਹਰ ਉਹ ਹਿਤੈਸ਼ੀ ਜਿਹੜਾ ਪੰਜਾਬ ਦੇ ਅੰਦਰੋਂ ਮਾਫੀਆ ਖਤਮ ਕਰਨ ਦਾ, ਕਰਪਸ਼ਨ ਤੇ ਭ੍ਰਸ਼ਟਾਚਾਰ ਖਤਮ ਕਰਨ ਦਾ ਜਜ਼ਬਾ ਰੱਖਦਾ ਸੀ, ਉਹਨਾਂ ਨੂੰ ਇਸ ਪਲੇਟਫਾਰਮ ਤੇ ਲਿਆ ਕੇ ਪੰਜਾਬ 13 ਦੀਆਂ 13 ਲੋਕ ਸਭਾ ਸੀਟਾਂ, ਦੇਸ਼ ਦੀ ਇਲੈਕਸ਼ਨ ਵੋਟਰਾਂ ਦੇ ਸਪੋਰਟ ਤੇ ਪੰਜਾਬੀਆਂ ਦੀ ਮਦਦ ਦੇ ਨਾਲ ਪੂਰੇ ਜੋਸ਼ ਨਾਲ ਲੜਾਂਗੇ।
ਜਿਸ ਤਰ੍ਹਾਂ ਸੁਖਪਾਲ ਖਹਿਰਾ ਨੇ ਆਪਣੇ ਅਸਤੀਫਾ ਦਿੱਤਾ ਹੈਗਾ, ਕੇਜਰੀਵਾਲ ਨੇ ਕਿਹਾ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ ਉਹਦੇ ਜਾਣ ਨਾਲ।
ਸੋ ਕੇਜਰੀਵਾਲ ਜੀ ਨੂੰ ਸਹੀ ਉਹਨਾਂ ਨੇ ਕਿਹਾ, ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹ ਪੰਜਾਬ ਨੂੰ ਛੱਡ ਚੁੱਕੇ ਆ। ਪੰਜਾਬ ਦੇ ਅੰਦਰ ਨਾਰਾ ਲੈ ਕੇ ਆਏ ਸੀ ਕਿ ਹਮ ਰਾਜਨੀਤੀ ਕਰਨੇ ਨਹੀਂ, ਰਾਜਨੀਤੀ ਕੋ ਤਬਦੀਲ ਕਰਨੇ ਆਏ ਹਾਂ। ਬਟ ਜਿੱਡੀ ਵੱਡੀ ਡਬਲ ਸਟੈਂਡਰਡ ਰਾਜਨੀਤੀ ਉਹਨਾਂ ਨੇ ਕੀਤੀ ਆ, ਮੇਰਾ ਖਿਆਲ ਕਿਸੇ ਪਾਰਟੀ ਨੇ ਕੀਤੀ ਨਹੀਂ। ਉਹੀ ਕੇਜਰੀਵਾਲ ਜਿਹੜਾ ਬਿਕਰਮ ਮਜੀਠੀਏ ਨੂੰ ਸਭ ਤੋਂ ਵੱਡਾ ਚਿੱਟੇ ਦਾ ਸਰਗਣਾ ਵਪਾਰੀ ਕਹਿੰਦਾ ਸੀ ਤੇ ਉਹ ਤੋਂ ਮਾਫੀ ਮੰਗ ਕੇ ਕਲੀਨ ਚਿੱਟ ਦੇ ਗਿਆ। ਉਹੀ ਕੇਜਰੀਵਾਲ ਜਿਹੜਾ ਪੰਜਾਬ ਦੇ ਪਾਣੀਆਂ ਦੀ ਗੱਲ ਇੱਥੇ ਪੰਜਾਬ ਲਈ ਕਰਦਾ, ਹਰਿਆਣੇ 'ਚ ਜਾ ਕੇ ਹਰਿਆਣੇ ਵਾਸਤੇ ਤੇ ਦਿੱਲੀ 'ਚ ਜਾ ਕੇ ਜਮਾਂ ਹੀ ਗਿਰਗਿਟ ਵਾਂਗੂ ਰੰਗ ਚੇਂਜ ਕਰ ਲੈਂਦਾ। ਉਹੀ ਕੇਜਰੀਵਾਲ ਜਿਹੜਾ ਬਾਦਲਾਂ ਨੂੰ, ਮਾਫੀਏ ਨੂੰ ਖਤਮ ਕਰਕੇ ਜੇਲ੍ਹ ਕਰਨ ਦੀਆਂ ਗੱਲਾਂ ਕਰਦਾ ਸੀ ਤੇ ਅੱਜ ਦਿੱਲੀ ਦੀ ਏਅਰਪੋਰਟ ਦੇ ਵਿੱਚ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਜਿਹੜੀ ਵਾਲਵੋ ਆ ਫਟਫਟ ਥਾਣਿਆਂ 'ਚ ਬੰਦ ਕਰ ਰਿਹਾ ਤੇ ਜਿਹੜੀ ਬਾਦਲਾਂ ਦੀ ਇੰਡੋ ਕੈਨੇਡੀਅਨ ਬੱਸ ਉਹ ਧੜਾ ਧੜ ਲੁੱਟ ਕਰ ਰਹੀ ਹੈ ਦਿੱਲੀ ਏਅਰਪੋਰਟ ਸਵਾਰੀਆਂ ਦੀ। ਸੋ ਇਹ ਕੇਜਰੀਵਾਲ ਦਾ ਜਿਹੜਾ ਚਿਹਰਾ ਬੇਨਕਾਬ ਹੋ ਗਿਆ। ਫੂਲਕਾ ਜੀ ਗਏ, ਉਸ ਤੋਂ ਬਾਅਦ 'ਚ ਸੁਖਪਾਲ ਖਹਿਰਾ ਜੀ ਗਏ। ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਆਮ ਆਦਮੀ ਪਾਰਟੀ ਜਿਹੜੀ ਵੈਂਟੀਲੇਟਰ ਤੇ ਹੈ ਤੇ ਉਹ ਅਰਥੀ ਵਾਲੇ ਪਾਸੇ ਨੂੰ ਪੰਜਾਬ ਦੇ ਅੰਦਰ ਮੂਵ ਹੋ ਰਹੀ ਹੈ। ਉਹ ਸਿਰਫ ਤੇ ਸਿਰਫ ਜਿਹੜਾ double standard face of Kejriwal ਉਹਦੇ ਕਾਰਨ ਹੈ।
ਖਹਿਰਾ ਸਾਹਿਬ ਲੋਕ ਇਨਸਾਫ ਪਾਰਟੀ में आ रहे हैं कि खुद नई पार्टी बना रहे हैं?
ਉਹਨਾਂ ਨੇ ਕੱਲ ਨਵੀਂ ਪਾਰਟੀ ਦਾ ਆਗਾਜ਼ ਕਰਨਾ, ਪਰ ਜਿਹੜਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਹੈਗਾ ਸਾਡਾ ਪੀਡੀਏ, ਉਹਦੇ ਵਿੱਚ ਉਹਨਾਂ ਦੀ ਪਾਰਟੀ, ਖਹਿਰਾ ਸਾਹਿਬ ਦੀ ਪਾਰਟੀ, ਗਾਂਧੀ ਜੀ ਦਾ ਮੰਚ, ਲੋਕ ਇਨਸਾਫ਼ ਪਾਰਟੀ ਤੇ ਬਹੁਜਨ ਸਮਾਜ ਪਾਰਟੀ, ਜਿਹੜੀ ਖਹਿਰਾ ਸਾਹਿਬ ਪਾਰਟੀ ਬਣਾਉਣ ਜਾ ਰਹੇ ਆ, ਅਸੀਂ ਉਹਨਾਂ ਦੀ ਸਟੇਟਮੈਂਟ, ਉਹਨਾਂ ਦੀ ਪਾਰਟੀ ਦਾ ਸਵਾਗਤ ਕਰਦੇ ਹਾਂ ਪੰਜਾਬ ਦੇ
ਬੈਂਸ ਸਾਹਿਬ, ਇਸ ਵਾਰ ਕਿਆ ਤੁਸੀਂ ਵੀ ਇਲੈਕਸ਼ਨ ਲੜੋਗੇ ਲੋਕ ਸਭਾ ਦਾ?
ਅੰਦਰ। ਬ੍ਰਦਰ, ਨਾ ਤਾਂ ਮੈਂ ਕੇਜਰੀਵਾਲ ਤੇ ਨਾ ਮੈਂ ਸੁਖਬੀਰ ਬਾਦਲ ਵੀ ਆਪਣੇ ਆਪ ਹੀ ਡਿਕਟੇਟਰ, ਜੋ ਫੈਸਲਾ ਲੈ ਲਿਆ ਤੇ ਉਹ ਲਾਗੂ ਹੋ ਜਾਣਾ। ਲੋਕ ਇਨਸਾਫ ਪਾਰਟੀ ਸਾਥੀਆਂ ਦੀ ਸੀਨੀਅਰ ਲੀਡਰ ਕੋਰ ਕਮੇਟੀ ਆ, ਜੋ ਮੈਨੂੰ ਆਦੇਸ਼ ਕਰੇਗੀ ਮੈਂ ਜ਼ਰੂਰ ਲੜੂੰਗਾ, ਤੇ ਜੇ ਮੇਰੀ ਜਗ੍ਹਾ ਕਿਸੇ ਹੋਰ ਨੂੰ ਲੜਾਉਣਾ ਚਾਹਣਗੇ, ਮੈਨੂੰ ਉਹ ਵੀ ਖਿੜੇ ਮੱਥੇ ਪ੍ਰਵਾਨ ਹੋਊਗਾ।
ਇੱਕ ਸਰ, ਜਿਹੜਾ ਓਪੀ ਸੋਨੀ ਕੱਲ੍ਹ ਬਿਆਨ ਦਿੱਤਾ ਹੈ ਕਿ ਜਿਹੜਾ ਇਸ ਸਕੂਲ ਨੂੰ, ਜਿਹੜਾ ਸਰਕਾਰੀ ਸਕੂਲ ਨੂੰ ਢਾਬਾ ਨਾਲ ਤੁਲਨਾ ਕੀਤਾ ਗਿਆ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਓਪੀ ਸੋਨੀ ਜੀ ਸਾਡੇ ਸੂਬੇ ਦੇ ਵਿੱਦਿਆ ਮੰਤਰੀ, ਕੈਬਨਿਟ ਮਿਨਿਸਟਰ, ਉਹਨਾਂ ਨੇ ਸੱਚਾਈ ਬਿਆਨ ਕੀਤੀ ਹੈ, ਸ਼ਰਮ ਆਉਣੀ ਚਾਹੀਦੀ ਹੈ। ਢਾਬਾ ਵੀ ਉਹ ਸਰਕਾਰੀ ਸਕੂਲ ਜਿਹੜਾ ਢਾਬਾ ਟੁੱਟਿਆ ਹੋਇਆ, ਬੈਂਚ ਟੁੱਟੇ ਹੋਏ ਆ, ਪੱਖੇ ਟੁੱਟੇ ਹੋਏ ਆ, ਮਾੜੀ ਹਾਲਤ ਦੇ ਵਿੱਚ ਢਾਬੇ ਵਾਲੇ ਸਕੂਲ, ਸਰਕਾਰੀ ਸਕੂਲ ਉਹਨਾਂ ਨੇ ਤੁਲਨਾ ਕੀਤੀ, ਤੇ ਦੂਜੇ ਪਾਸੇ ਤੁਲਨਾ ਕਿਹਦੇ ਨਾਲ ਕੀਤੀ ਹੈ? ਦੂਸਰੇ ਪਾਸੇ ਤੁਲਨਾ ਕੀਤੀ ਹੈ, ਕਹਿੰਦੇ 5 ਸਟਾਰ ਜਿਹੜੇ ਪ੍ਰਾਈਵੇਟ ਸਕੂਲ ਹੈਗੇ ਆ। ਤੇ 5 ਸਟਾਰ ਪ੍ਰਾਈਵੇਟ ਸਕੂਲ ਮਾਫੀਆ ਨੂੰ ਨਕੇਲ ਸਰਕਾਰ ਕਿਉਂ ਨਹੀਂ ਪਾਉਂਦੀ? ਹਰ ਸਾਲ ਪੇਰੈਂਟਸ ਨੂੰ ਕੜਕਦੀ ਗਰਮੀ ਦੇ ਵਿੱਚ ਸੜਕਾਂ ਤੇ ਧਰਨੇ ਲਾਉਣੇ ਪੈਂਦੇ ਆ ਇਹਨਾਂ ਦੀ ਲੁੱਟ ਦੇ ਵਿਰੁੱਧ। ਤੇ ਮੈਂ ਓਪੀ ਸੋਨੀ ਜੀ ਨੂੰ ਚੈਲੰਜ ਕਰਦਾ ਵੀ ਤੁਸੀਂ ਆ ਜਿਹੜਾ ਹੁਣ ਐਡਮਿਸ਼ਨ ਸੈਸ਼ਨ ਆ ਰਿਹਾ ਨਾ, ਆਪਣੀ ਵਜ਼ਾਰਤ ਇਸ ਐਡਮਿਸ਼ਨ ਸੈਸ਼ਨ ਲਈ ਮੈਨੂੰ ਦੇ ਕੇ ਦੇਖੋ, ਚਾਰਜ ਮੈਨੂੰ ਦੇ ਦਿਓ, ਕੀ ਮਜਾਲ ਕਿਸੇ ਪ੍ਰਾਈਵੇਟ ਸਕੂਲ ਮਾਫੀਆ ਦੀ ਉਹ ਪੇਰੈਂਟਸ ਨਾਲ ਲੁੱਟ ਖਸੁੱਟ ਕਰ ਜੇ। ਬਹੁਤ ਵੱਡਾ ਅਫਸੋਸ ਹੈ, ਸਾਡੇ ਸੂਬੇ ਦਾ ਐਜੂਕੇਸ਼ਨ ਮਿਨਿਸਟਰ ਖੁਦ ਮੰਨ ਗਿਆ, ਜਦ ਕਿ ਉਹਨੂੰ ਸਰਕਾਰੀ ਸਕੂਲਾਂ ਦਾ ਮਿਆਰ ਉੱਚਾ ਕਰਨ ਵਾਸਤੇ ਕੋਈ ਚੱਜ ਦਾ ਕੰਮ ਕਰਨਾ ਚਾਹੀਦਾ। 42,000 ਟੀਚਰ ਸਾਹਿਬਾਨ ਤਨਖਾਹਾਂ ਲੈਂਦੇ ਸੀ, ਚੱਕ ਕੇ 15,000 ਤੇ ਕਰਤੇ। ਸੋ ਪ੍ਰਾਈਵੇਟ ਸਕੂਲ ਨੂੰ ਅਪਲਿਫਟ ਕਰਦੀ ਹੈ ਸਰਕਾਰ। ਪ੍ਰਾਈਵੇਟ ਸਕੂਲ ਕਿਉਂਕਿ ਇਹ ਕਰੋੜਾਂ ਰੁਪਈਆ ਚੰਦਾ ਦੇ ਕੇ ਆਉਂਦੇ ਆ ਵੋਟਾਂ ਦੇ ਦਿਨਾਂ ਦੇ ਵਿੱਚ, ਮੂੰਹ ਖਾਵੇ ਤੇ ਅੱਖ ਸ਼ਰਮਾਵੇ, ਤੇ ਫਿਰ ਕਿਹੜੀ ਸਰਕਾਰ ਪ੍ਰਾਈਵੇਟ ਸਕੂਲਾਂ ਦੇ ਖਿਲਾਫ, ਉਹ 5 ਸਟਾਰ ਤੋਂ ਭਾਵੇਂ 7 ਸਟਾਰ ਬਣਾ ਲੈਣ ਲੋਕਾਂ ਨੂੰ ਲੁੱਟ-ਲੁੱਟ ਕੇ, ਕਿਹੜੀ ਸਰਕਾਰ ਕਾਰਵਾਈ ਕਰੇਗੀ? No, nothing.